ਸਮਾਣਾ ਸ਼ਹਿਰ ਦੇ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਜਾਰੀ ਹੈ। ਬੀਤੀ ਰਾਤ ਚੋਰਾਂ ਦੇ ਵੱਲੋਂ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਇਹ ਚੋਰ ਇੱਕ ਦੁਕਾਨ ਦੇ ਜਿੰਦੇ ਨੂੰ ਤੋੜਨ ਦੇ ਵਿੱਚ ਅਸਫਲ ਰਹੇ ਤੇ ਨਾਲ ਹੀ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਵੀ ਰਾਡ ਪਾ ਕੇ ਜਿੰਦੇ ਤੋੜੇ ਗਏ ਸਨ। ਉੱਥੇ ਹੀ ਉਹਨਾਂ ਨੇ ਪ੍ਰਾਪਰਟੀ ਡੀਲਰ ਦੀ ਦੁਕਾਨ ਨੂੰ ਚੰਗੇ ਤਰੀਕੇ ਦੇ ਨਾਲ ਖੰਗਾਲਿਆ, ਪਰ ਉੱਥੋਂ ਕੁਝ ਵੀ ਨਹੀਂ ਮਿਲਿਆ ਅਤੇ ਇਹ ਚੋਰ ਇੰਨੇ ਕੁ ਜ਼ਿਆਦਾ ਸ਼ਾਤਰ ਸੀ ਕਿ ਸਮਾਣਾ ਦੇ ਮਾਜਰੀ ਰੋਡ ਤੇ ਕਰਿਆਨੇ ਦੀ ਦੁਕਾਨ ਦੇ ਜਿੰਦੇ ਤੋੜ ਕੇ ਮੋਬਾਈਲ ਅਤੇ ਨਕਦ ਰਾਸ਼ੀ ਲੈ ਕੇ ਫਰਾਰ ਹੋ ਗਏ। ਪਰ ਇੱਥੇ ਹੈਰਾਨ ਕਰਨ ਵਾਲਾ ਮਸਲਾ ਇਹ ਹੈ ਕਿ ਇੱਕ ਮਹੀਨਾ ਪਹਿਲਾਂ ਵੀ ਸ਼ਹਿਰ ਦੇ ਵਿੱਚ ਪੰਜ ਦੁਕਾਨਾਂ ਤੇ ਚੋਰੀਆਂ ਹੋਈਆਂ ਸੀ ਅਤੇ ਉਹਨਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆਰੋਪੀ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਸ ਮੌਕੇ ਪੀੜਿਤ ਦੁਕਾਨਦਾਰ ਨੇ ਆਖਿਆ ਕਿ ਉਹ ਆਪਣੇ ਬੱਚਿਆਂ ਨੂੰ ਪਾਲਣ ਜਾਂ ਫਿਰ ਚੋਰਾਂ ਨੂੰ ਸਾਂਭਣ। ਉਹਨਾਂ ਆਖਿਆ ਕਿ ਰਾਤ ਨੂੰ ਸ਼ਹਿਰ ਦੇ ਵਿੱਚ ਪੁਲਿਸ ਦਾ ਗਸ਼ਤ ਨਾ ਹੋਣ ਦੇ ਕਾਰਨ ਇਹ ਘਟਨਾਵਾਂ ਹੋ ਰਹੀਆਂ ਨੇ।
ਮੇਰੀ ਤੇ ਇੱਕ ਪਾਰਟਨਰਸ਼ਿਪ ਆ ਜਸਵਿੰਦਰ ਮੁੰਡਾ ਡਰੌਲੀ ਤੋਂ ਜੀ। ਸਮਾਨ ਕੋਈ ਚੋਰੀ ਨਹੀਂ ਹੋਇਆ ਜੀ, ਕਾਗਜ਼ ਪੱਤਰ ਜ਼ਰੂਰ। ਸ਼ਾਮ ਨੂੰ 7:30 ਵਜੇ ਵਗ ਜਾਂਦੇ ਆ ਜੀ। ਹਾਂਜੀ, ਨਾ ਜੀ ਪੁਲਿਸ ਆਈ ਨਹੀਂ ਜੀ। ਬਸ ਜਿਹੜੇ ਮਤਲਬ ਇਹ ਸਮੈਕੀ ਨੇ ਜਾਂ ਕੋਈ ਨਸ਼ੇ ਵਾਲੇ ਬੰਦੇ ਨੇ ਫੜੇ ਜਾਣ ਜੀ, ਚੋਰ ਜੋ ਵੀ ਹੈ ਨਹੀਂ ਜੀ, ਕਿਸੇ ਦੇ ਲੰਬੀ ਵਾਰਦਾਤ ਨਾ ਹੋਵੇ।
ਹੂੰ।
ਇਹ ਪੰਜ ਮੋਬਾਈਲ ਚੋਰੀ ਹੋਏ ਨੇ ਜੀ, 20,000 ਰੁਪਏ ਕੀਮਤ ਆ ਉਹਨਾਂ ਦੀ ਤੇ 10,000 ਰੁਪਏ ਕੈਸ਼ ਪਿਆ ਸੀ, ਭਾਨ ਵੀ ਸੀ ਸਮੇਤ।
ਠੀਕ ਹੈ ਜੀ।
ਮੈਂ ਗਿਆ ਜੀ 8:45 ਵਜੇ ਜਾਂਦਾ ਜੀ।
ਰਾਤ ਨੂੰ।
ਹਾਂਜੀ, ਨਹੀਂ ਪਹਿਲਾਂ ਤਾਂ ਨਹੀਂ ਹੋਈ ਜੀ, ਇੱਕ ਵਾਰ ਵਾਰਦਾਤ ਹੋਈ ਸੀ, ਇਕੱਲਾ ਤਾਲੇ ਟੁੱਟੇ ਹੋਏ ਸੀ, ਪਰ ਬਚੋ ਰਹਿ ਗਿਆ ਸੀ।
ਠੀਕ।
ਨਾਲ ਵੀ ਦੁਕਾਨਦਾਰ ਦਾ ਸ਼ੀਸ਼ਾ ਭੰਨਿਆ ਹੋਇਆ ਜੀ, ਨੁਕਸਾਨ ਪਤਾ ਨਹੀਂ ਕੀ ਹੋਇਆ ਨਾਲ ਵਾਲੇ ਦਾ। ਬਸ ਇਹੀ ਵੀ ਪ੍ਰਸ਼ਾਸਨ ਦੇਖੇ, ਬਹੁਤ ਚੋਰੀਆਂ ਹੋ ਰਹੀਆਂ ਨੇ ਸਮਾਣਾ ਸ਼ਹਿਰ ਦੇ ਵਿੱਚ, ਪਰ ਹੱਲ ਕੋਈ ਨਹੀਂ ਹੋ ਰਿਹਾ ਹੈਗਾ।
ਕਾਰਡ ਪਾਇਆ ਹੋਇਆ ਜੀ, ਸ਼ਟਰ ਦੇ ਜਿੰਦੇ ਦੇ ਟੁੱਟਿਆ ਨਹੀਂ। 8000 ਦਾ ਫੋਨ ਫੋਨ ਪਏ ਨੇ, ਲੈ ਗਏ ਜਾ ਕੇ, ਉਹਦਾ ਖਾਸਾ ਨੁਕਸਾਨ, ਸਮਾਨ ਲੈ ਗਏ ਜਾ ਕੇ।
ਕੀ?
ਇਹ ਪ੍ਰਸ਼ਾਸਨ ਨੂੰ ਮੰਗ ਹੈ ਜੀ, ਫੜੇ ਜਾਣ ਬੰਦੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦਾ ਬੰਦਿਆਂ ਨੂੰ।
ਹੂੰ।
ਇਹ ਕੱਲ੍ਹ ਨੂੰ ਕਿਸੇ ਗਰੀਬ ਦਾ ਹੋਰ ਕਰਨਗੇ, ਕਿਉਂ ਮਸਾਂ ਰੁਪਈਆ ਰੁਪਈਆ ਕਰਕੇ ਇਕੱਠਾ ਕਰਦੇ ਨੇ।
ਹਾਂ।
ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦਾ ਬੰਦਿਆਂ ਨੂੰ।
ਨਹੀਂ, ਆਪਣਾ ਸਾਹਮਣੇ ਘਰ ਆ ਜੀ। ਨਹੀਂ ਜੀ ਨਹੀਂ, ਰਾਤ ਨੂੰ ਹੁਣ ਕੀ ਪਤਾ ਜੀ ਕਿੰਨੇ ਵਜੇ ਹੋਊ।
ਅੱਛਾ ਤੁਹਾਡੇ।
ਬੁਰਾ ਹਾਲ ਆ ਜੀ, ਕੋਈ ਗੇੜਾ ਨਹੀਂ ਮਾਰਦਾ ਜੀ ਰਾਤ ਨੂੰ, ਬੁਰਾ ਹਾਲ ਆ, ਗੱਡੀਆਂ ਖੜਾ ਆਉਂਦੇ ਨੇ ਲੋਕ ਜੀ।
ਹੂੰ।
ਤਾਂ ਕਰਕੇ ਬਸ ਓਹਲਾ ਹੋ ਜਾਂਦਾ ਜੀ, ਉਹਦੇ ਕਰਕੇ ਚੋਰੀਆਂ ਤਾਂ ਹੋਣੀ। ਨਹੀਂ, ਹੁਣ ਤੱਕ ਕੋਈ ਨਹੀਂ ਆਇਆ ਜੀ।
ਕੋਈ ਪੁਲਿਸ ਨਹੀਂ ਆਈ।
ਨਹੀਂ ਆਇਆ, ਬਹੁਤ ਬੁਰੇ ਹਾਲ ਨੇ ਜੀ।
ਹੂੰ।
ਗਰੀਬ ਬੰਦਾ ਜੀ ਵਿਚਾਰਾ, ਸੁਣਵਾਈ ਹੋਣੀ ਚਾਹੀਦੀ ਹੈ।
ਹੂੰ। ਠੀਕ।
ਤਾਂ ਹੁਣ ਵੇਖਣਾ ਹੋਏਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਦੀ ਹੈ ਜਾਂ ਫਿਰ ਇਹ ਚੋਰ ਇਸੇ ਤਰੀਕੇ ਦੇ ਨਾਲ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।